ਇਸ ਸਮੇਂ ਅਸੀਂ ਫਗਵਾੜਾ ਹਾਈਵੇ ਤੇ ਮੌਜੂਦ ਹਾਂ ਜੀ। ਮੌਕ ਡਰਿਲ ਬਲੈਕਆਊਟ ਦੀਆਂ ਸਿੱਧੀਆਂ ਤਸਵੀਰਾਂ। ਮੌਕ ਡਰਿਲ ਬਲੈਕਆਊਟ ਦੀਆਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡੇ ਮਾਧਿਅਮ ਦੇ ਜ਼ਰੀਏ। ਸੋ ਅਸੀਂ ਤੁਹਾਨੂੰ ਦਿਖਾ ਦਈਏ। ਜੋ ਕਿ ਪੁਲਿਸ ਪ੍ਰਸ਼ਾਸਨ ਵੀ ਆਪਣੀ ਡਿਊਟੀ ਦੇ ਵਿੱਚ ਲੱਗੇ ਹੋਏ ਨੇ, ਡੀਐਸਪੀ ਸਾਹਿਬ ਫਗਵਾੜਾ। ਇਸ ਸਮੇਂ ਫਗਵਾੜਾ ਗੋਲ ਚੌਂਕ ਅਸੀਂ ਮੌਜੂਦ ਹਾਂ ਜੀ।
ਲਾਈਟਾਂ ਆਫ।
ਸੋ ਮੌਕ ਡਰਿਲ 10:30 ਵਜੇ
ਲਾਊਡਲੀ, ਲਾਊਡਲੀ, ਲਾਊਡਲੀ।
ਚੱਲਣੀ ਹੈ।
ਲਾਊਡਲੀ।
ਉਹ ਚੱਲ ਰਹੀ ਹੈ ਮੌਕ ਡਰਿਲ ਫਗਵਾੜਾ ਵਿੱਚ। 9:30 ਤੋਂ 10 ਵਜੇ ਜੋ ਟਾਈਮ ਦਿੱਤਾ ਗਿਆ ਸੀਗਾ, ਉਸ ਦੇ ਚਲਦਿਆਂ ਅਸੀਂ ਤੁਹਾਨੂੰ ਫਗਵਾੜਾ ਹਾਈਵੇ ਤੇ ਅਸੀਂ ਲੈ ਕੇ ਆਏ ਹਾਂ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਚਾਰੇ ਪਾਸੇ ਹਨੇਰਾ ਛਾਇਆ ਹੋਇਆ ਹੈ। ਪੁਲਿਸ ਪ੍ਰਸ਼ਾਸਨ ਆਪਣੀਆਂ ਡਿਊਟੀਆਂ ਤੇ ਤਾਇਨਾਤ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਡੀਐਸਪੀ ਫਗਵਾੜਾ ਭਾਰਤ ਭੂਸ਼ਣ ਜੀ ਸਭ ਨੂੰ ਹਦਾਇਤਾਂ ਕਰ ਰਹੇ ਨੇ ਕਿ ਗੱਡੀ ਦੀ ਜਿਹੜੀ ਲਾਈਟ ਹੈ ਡਿਮ ਕੀਤੀ ਜਾਵੇ। ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਗਵਾੜਾ ਗੋਲ ਚੌਂਕ ਨਜ਼ਦੀਕ।
ਲਾਈਟ ਲਾ ਲਓ।
ਇਸ ਸਮੇਂ ਦੀ ਵੱਡੀ ਅਪਡੇਟ ਫਗਵਾੜਾ ਸ਼ਹਿਰ ਤੋਂ। ਮੌਕ ਡਰਿਲ ਬਲੈਕ ਆਊਟ ਦਾ ਜੋ ਸੈਸ਼ਨ ਚੱਲ ਰਿਹਾ ਹੈ। ਤਸਵੀਰਾਂ 'ਚ ਦੇਖ ਸਕਦੇ ਹੋ, SHO city ਗੌਰਵ ਧੀਰ, DSP Bharat Bhushan ਜੀ, ਹੋਰ ਪੁਲਿਸ ਮੁਲਾਜ਼ਮ, ਉੱਚ ਅਧਿਕਾਰੀ ਅਫਸਰ।
ਮੇਰੇ ਬਾਰੇ ਦੱਸੋ, ਮੇਰੇ ਬਾਰੇ।
ਡਿਊਟੀ ਤੇ ਤਾਇਨਾਤ ਔਰ ਲੋਕਾਂ ਨੂੰ ਹਦਾਇਤ ਬੇਨਤੀ ਕੀਤੀ ਜਾ ਰਹੀ ਹੈ ਵੀ ਸਮੋਕ ਡਰਿਲ ਬਲੈਕਆਊਟ ਦੇ ਵਿੱਚ ਸਾਥ ਦਿਓ। ਵਾਹਨਾਂ ਦੀਆਂ ਲਾਈਟਾਂ ਤੱਕ ਵੀ ਬੰਦ ਰੱਖਣ ਦੇ ਨਿਰਦੇਸ਼ ਦਿੱਤੇ ਗਏ ਸੀ। ਸੋ ਉਸ ਨੂੰ ਲਾਗੂ ਕਰਵਾਉਣ ਲਈ, ਉਸ ਟਾਈਮ ਨੂੰ ਪੂਰਾ ਕਰਨ ਦੇ ਲਈ ਸੋ।